ਆਪਣਾ ਜੀ ਆਹ ਹੈਗਾ ਪਾਣੀ ਵਾਲਾ ਵਾਈਪਰ ਤੇ ਇਹ ਬਿਲਕੁਲ ਹੋ ਗਿਆ ਸੀ ਖਰਾਬ ਤੇ ਆਪਾਂ ਇਹ ਚੀਜ਼ਾਂ ਨੂੰ ਵੇਸਟ ਕਰਕੇ ਸਿੱਟ ਦਿੰਨੇ ਆ। ਦੇਖੋ ਜੀ, ਇਹ ਪਾਣੀ ਤਾਂ ਕਲੀਨ ਕਰਦਾ ਹੀ ਕਰਦਾ ਤੇ ਅੱਜ ਇਹ ਆਪਣੀ ਛੱਤ ਵੀ ਉੱਪਰ ਕਿਚਨ ਦੀ ਸਾਫ਼ ਕਰੂਗਾ ਤੇ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਆਪਾਂ ਇਹਦੇ ਨਾਲ ਛੱਤ ਦੀ ਕਲੀਨਿੰਗ ਕਿਵੇਂ ਕਰਾਂਗੇ ਤੇ ਉਹ ਵੀ ਹੇਠਾਂ ਖੜ੍ਹ ਕੇ ਉੱਪਰੋਂ ਛੱਤ ਬਿਲਕੁਲ ਸਾਫ਼ ਕਰਾਂਗੇ। ਤੁਸੀਂ ਇਹਦੇ ਨਾਲ ਜਿਹੜੇ ਆਪਣੇ ਵਿੰਡੋ ਦੇ ਸੀਸੇ ਹੁੰਦੇ ਨੇ, ਉਹ ਵੀ ਤੁਸੀਂ ਕਲੀਨ ਕਰ ਸਕਦੇ ਹੋ। ਦੇਖੋ ਜੀ, ਇਹਦੀ ਰਬੜ ਬਿਲਕੁਲ ਹੋ ਗਈ ਖਰਾਬ ਤੇ ਇਹ ਪਾਣੀ ਹੁਣ ਬਿਲਕੁਲ ਨਹੀਂ ਸਾਫ਼ ਕਰਦਾ ਹੈਗਾ ਤੇ ਆਪਾਂ ਇਹਦਾ ਇਸਤੇਮਾਲ ਕਰਾਂਗੇ। ਤੇ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਵੇਸਟ ਕਰਕੇ ਨਾ ਸਿੱਟਿਆ ਕਰੋ, ਇਹਨਾਂ ਤੋਂ ਆਪਾਂ ਬਹੁਤ ਹੀ ਕੰਮ ਲੈ ਸਕਦੇ ਹਾਂ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦਾ ਬਲੌਗ ਜਿਹੜਾ ਆਪਾਂ ਜੀ ਸ਼ੁਰੂ ਕਰਨ ਲੱਗੇ ਹਾਂ, ਬਹੁਤ ਹੀ ਸਪੈਸ਼ਲ ਆ ਭੈਣਾਂ ਲਈ, ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਇਹ ਬਲੌਗ ਜੀ, ਸਾਰੇ ਦੇਖਿਓ। ਦੇਖੋ ਜੀ, ਅੱਜ ਕੱਲ੍ਹ ਨਾ ਸਰਦੀਆਂ ਦੇ ਵਿੱਚ ਆਪਣੇ ਅੰਦਰ ਕਮਰਿਆਂ ਦੇ ਵਿੱਚ ਦੇਖੋ ਕਿੰਨੀ ਸਿੱਲ ਆਈ ਹੋਈ ਆ ਤੇ ਆਪਣੇ ਦੇਖੋ ਜੀ ਛੱਤ ਦੇ ਨਾਲ ਕਿੰਨਾ ਕਾਲਾਪਨ ਤੁਹਾਨੂੰ ਕੈਮਰੇ ਦੇ ਵਿੱਚ ਦਿਸ ਰਿਹਾ ਹੋਊਗਾ। ਤੇ ਇਹ ਆਪਾਂ ਤੁਹਾਨੂੰ ਛੱਤ ਨਾ ਸਾਫ਼ ਕਰਕੇ ਦਿਖਾਵਾਂਗੇ, ਹੇਠਾਂ ਖੜ੍ਹ ਕੇ ਹੀ ਆਪਾਂ ਬਹੁਤ ਸੌਖੇ ਤਰੀਕੇ ਨਾਲ ਕਿਵੇਂ ਸਾਫ਼ ਕਰਾਂਗੇ। ਮੈਂ ਜੀ ਉੱਥੋਂ ਥੋੜ੍ਹੀ ਜਿਹੀ ਕਰਨ ਲੱਗੀ ਸੀਗੀ ਛੱਤ ਸਾਫ਼ ਤੇ ਮੈਂ ਸੋਚਿਆ ਭੈਣਾਂ ਦੇ ਨਾਲ ਬਲੌਗ ਸ਼ੇਅਰ ਕਰ ਲਵਾਂ। ਤੇ ਅੱਜ ਕੱਲ੍ਹ ਕਿਚਨ ਦੇ ਵਿੱਚ ਜੀ, ਕਿਉਂਕਿ ਜਦੋਂ ਆਪਾਂ ਕੁਛ ਵੀ ਖਾਣਾ ਬਣਾਉਂਦੇ ਹਾਂ ਹੈ ਨਾ, ਤੇ ਉਹਦੇ ਕਰਕੇ ਜਿਹੜੀ ਉਹਦੀ ਭਾਫ ਹੁੰਦੀ ਆ ਤੇ ਭਾਫ ਦੇ ਨਾਲ ਹੀ ਉੱਪਰ ਛੱਤ ਨੂੰ ਲੱਗ ਜਾਂਦੀ ਆ ਤੇ ਅੰਦਰੋਂ ਸਿੱਲ ਨਹੀਂ ਜਾਂਦੀ ਹੈਗੀ ਤੇ ਉਹਦੇ ਕਰਕੇ ਆਪਣੀ ਛੱਤ ਵੀ ਕਾਲੀ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਹੋ, ਦੇਖੋ ਜਿਹੜੀ ਚਿੱਟੀ ਜਗ੍ਹਾ ਤੇ ਆ ਕਿੰਨੀ ਛੱਤ ਆਪਣੀ ਕਾਲੀ ਕਾਲੀ ਹੋਈ ਪਈ ਆ। ਉਹ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਕਰਕੇ ਦਿਖਾਵਾਂਗੇ। ਤੇ ਜੇ ਸਾਡੀ ਵੀਡੀਓ ਨੂੰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਡੀਓ ਨੂੰ ਜੀ ਐਂਡ ਤੱਕ। ਦੇਖੋ, ਘਰ ਦੇ ਵਿੱਚ ਆਮ ਹੀ ਵਾਈਪਰ ਹੁੰਦੇ ਆ ਪਾਣੀ ਵਾਲੇ ਤੇ ਜਿਹੜੇ ਆਪਾਂ ਖਰਾਬ ਹੋ ਜਾਂਦੇ ਆ, ਆਪਾਂ ਇਹਨਾਂ ਨੂੰ ਵੇਸਟ ਕਰਕੇ ਸਿੱਟ ਦਿੰਨੇ ਆ। ਦੇਖੋ ਜੀ, ਇਹਦੀ ਨਾ ਰਬੜ ਸੀਗੀ ਮੂਹਰੇ, ਉਹ ਬਿਲਕੁਲ ਹੋ ਗਈ ਖਰਾਬ ਤੇ ਮੈਂ ਇਹਨੂੰ ਸਿੱਟਿਆ ਨਹੀਂ ਹੈਗਾ। ਆਪਾਂ ਇਹਨੂੰ ਕਿਵੇਂ ਵਰਤ ਸਕਦੇ ਆ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਨੇ ਜੀ ਇੱਕ ਲਿਆ ਆਹ ਲੋਹੇ ਦਾ ਪੈਪ। ਇਹ ਲੋਹੇ ਦਾ ਆਪਾਂ ਨੇ ਜਿਹੜਾ ਪੈਪ ਲਿਆ ਨਾ, ਇਹਦੇ ਵਿੱਚ ਆਪਾਂ ਵਾਈਪਰ ਨੂੰ ਫਿੱਟ ਕਰਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਛੱਤ ਸਾਫ਼ ਕਿਵੇਂ ਕਰਨੀ ਆ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਇਹ ਭੈਣਾਂ ਲਈ ਬਹੁਤ ਹੀ ਸਪੈਸ਼ਲ ਵੀਡੀਓ ਆ ਤੇ ਸਾਰੀਆਂ ਭੈਣਾਂ ਨੂੰ ਕਿਚਨ ਦੇ ਕੰਮ ਆਉਣ ਵਾਲੀ ਇਹ ਵੀਡੀਓ ਆ ਜੀ। ਤੇ ਅੱਜ ਕੱਲ੍ਹ ਜੀ ਦੇਖੋ ਸਿੱਲ ਕਿੰਨੀ ਹੁੰਦੀ ਆ ਤੇ ਧੁੱਪ ਨਿਕਲਦੀ ਨਹੀਂ ਹੈਗੀ ਤੇ ਉਹਦੇ ਕਰਕੇ ਆਪਣੇ ਕਿਚਨ ਦੇ ਵਿੱਚ ਬਹੁਤ ਜ਼ਿਆਦਾ ਸਿੱਲ ਹੁੰਦੀ ਹੈ ਤੇ ਆਪਾਂ ਉਹ ਛੱਤ ਨੂੰ ਕਿਵੇਂ ਸਾਫ਼ ਕਰ ਸਕਦੇ ਹਾਂ। ਆਪਾਂ ਹੇਠਾਂ ਮਤਲਬ ਖੜ੍ਹ ਕੇ, ਕੋਈ ਆਪਾਂ ਨੂੰ ਪੌੜੀ ਦੀ, ਟੇਬਲ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਸਾਫ਼ ਕਰਕੇ ਦਿਖਾਵਾਂਗੇ। ਜੀ ਅਗਲੀ ਚੀਜ਼ ਲਈ ਹੈ ਪਾਣੀ, ਤੇ ਪਾਣੀ ਲਿਆ ਆਪਾਂ ਨੇ ਇੱਕ ਲਿਆ ਵਾ। ਦੇਖੋ ਜੀ, ਤੁਸੀਂ ਇਹ ਕੰਬਲ ਦਾ ਕੋਈ ਵੀ ਪੀਸ ਲੈ ਸਕਦੇ ਹੋ, ਉਹਨੂੰ ਛੋਟਾ ਕਰ ਲਿਓ ਕੱਟ ਕੇ ਤੇ ਆਪਾਂ ਇਹਦੇ ਵਿੱਚ ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਨਾਲ ਗਿੱਲਾ।
ਬਹੁਤ ਹੀ ਸੌਖਾ ਤਰੀਕਾ ਆ ਜੀ। ਤੁਸੀਂ ਕੰਧਾਂ ਹੋਣ, ਛੱਤ ਹੋਵੇ, ਜਿਵੇਂ ਮਰਜ਼ੀ ਤੁਸੀਂ ਸੌਖੇ ਤਰੀਕੇ ਨਾਲ ਸਾਫ਼ ਕਰ ਸਕਦੇ ਹੋ। ਹੁਣ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਲਵਾਂਗੇ ਵਿਛਾ। ਦੇਖੋ ਜੀ, ਹੁਣ ਤੁਸੀਂ ਦੇਖ ਸਕਦੇ ਹੋ ਇਹ ਆਪਣਾ ਬਿਲਕੁਲ ਹੈਗਾ ਸਾਫ਼। ਤੇ ਫਿਰ ਜਦੋਂ ਆਪਾਂ ਛੱਤ ਸਾਫ਼ ਕਰਕੇ ਤੁਹਾਨੂੰ ਦਿਖਾਵਾਂਗੇ ਉਦੋਂ ਬਾਅਦ 'ਚ ਵੀ ਇਹਨੂੰ ਮੈਂ ਜੀ ਇਸ ਤਰ੍ਹਾਂ ਕਰੂੰਗੀ ਚੌਰ। ਆਪਾਂ ਇਸ ਤਰ੍ਹਾਂ ਇਹਨੂੰ ਰੱਖ ਕੇ ਚੰਗੀ ਤਰ੍ਹਾਂ ਨਾਲ ਤੇ ਆਪਾਂ ਜੀ ਇੱਥੇ ਪਾ ਦਾਂਗੇ ਰਬੜਾਂ। ਤੁਸੀਂ ਰਬੜ ਬੈਂਡ ਵੀ ਲੈ ਸਕਦੇ ਹੋ ਤੇ ਰਬੜਾਂ ਵੀ ਪਾ ਸਕਦੇ ਹੋ, ਜਿਹੜੀ ਵੀ ਤੁਹਾਨੂੰ ਸੌਖੀ ਚੀਜ਼ ਲੱਗਦੀ ਹੈ। ਆ ਦੇਖੋ ਜੀ, ਆਪਣਾ ਇਹ ਬਿਲਕੁਲ ਕੰਬਲ ਆਪਾਂ ਨੇ ਫਿੱਟ ਕਰਤਾ wiper ਦੇ ਵਿੱਚ। ਤੇ ਹੁਣ ਆਪਾਂ ਜੀ ਛੱਤ ਸਾਫ਼ ਕਰਕੇ ਦਿਖਾਉਂਦੇ ਆ ਤੁਹਾਨੂੰ। ਮੈਂ ਜੀ ਇੱਥੇ ਜਿੰਨੀ ਕੁ ਛੱਤ ਸਾਫ਼ ਕੀਤੀ ਆ, ਤੁਹਾਨੂੰ ਆਪਾਂ ਦਿਖਾਉਂਦੇ ਆ ਖੋਲ੍ਹ ਕੇ ਕੱਪੜਾ ਇਹ। ਤੇ ਉਹ ਦੇਖੋ, ਤੁਸੀਂ ਕਾਲਸ ਦੇਖ ਸਕਦੇ ਹੋ। ਤੇ ਆਪਾਂ ਦੁਬਾਰਾ ਫੇਰ ਛੱਤ ਸਾਫ਼ ਕਰਾਂਗੇ, ਉਹ ਵੀ ਤੁਹਾਨੂੰ ਦੂਜੀ ਵਾਰੀ ਵੀ ਦਿਖਾਵਾਂਗੇ। ਇਹ ਆਪਾਂ ਜੀ ਹੁਣ ਇੱਕ ਵਾਰੀ ਫੇਰ ਕੱਪੜਾ ਪਾਣੀ ਨਾਲ, ਗਰਮ ਪਾਣੀ ਦੇ ਨਾਲ ਨਿਚੋੜ ਕੇ ਫੇਰ ਦੁਬਾਰਾ ਛੱਤ ਦੇ ਉੱਤੇ ਫੇਰਾਂਗੇ। ਛੱਤ ਦੇ ਉੱਤੇ ਤਾਂ ਜੀ ਗਰਮ ਪਾਣੀ ਲੈ ਕੇ ਤੁਸੀਂ ਉਹੀ ਕੱਪੜਾ ਫੇਰਨਾ ਆ, ਤਾਂਹੀਓ ਕਾਲਸ ਲਹੂਗੀ। ਜਿਹੜੀਆਂ ਕੰਧਾਂ ਨੇ, ਕੰਧਾਂ ਦੇ ਉੱਤੇ ਤੁਸੀਂ ਬਿਲਕੁਲ ਨਿਚੋੜ ਕੇ ਸੁੱਕਾ ਕੱਪੜਾ ਕਰਕੇ ਹੀ ਫੇਰਨਾ ਆ। ਕੰਧਾਂ 'ਤੇ ਬਿਲਕੁਲ ਤੁਹਾਨੂੰ ਗਿੱਲਾ ਕੱਪੜਾ ਫੇਰਨ ਦੀ ਲੋੜ ਨਹੀਂ ਹੈਗੀ ਜੀ। ਆਪਾਂ ਨੇ ਜੀ ਜਿਹੜੀ ਛੱਤ ਸਾਫ਼ ਕੀਤੀ ਆ, ਉਹ ਤੁਹਾਨੂੰ ਆਪਾਂ ਹੁਣ ਕੱਪੜਾ ਦਿਖਾਉਂਦੇ ਆ ਤੇ ਆਪਣਾ ਉਹ ਕੱਪੜਾ ਕਿੰਨਾ ਕੁ ਗੰਦਾ ਹੋਇਆ ਵਾ ਤੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਕੱਪੜਾ ਕਿੰਨਾ ਗੰਦਾ ਹੋ ਗਿਆ ਆਪਣਾ। ਤੇ ਤੁਸੀਂ ਇਸ ਤਰੀਕੇ ਦੇ ਨਾਲ ਨਾ ਸਾਫ਼ ਕਰ ਸਕਦੇ ਹੋ ਆਰਾਮ ਨਾਲ ਛੱਤ ਨੂੰ ਹੇਠਾਂ ਹੀ ਖੜ੍ਹ ਕੇ। ਆਪਾਂ ਨੂੰ ਕੋਈ ਮੇਜ਼ ਦੀ ਨਹੀਂ ਜ਼ਰੂਰਤ ਹੈਗੀ, ਨਾ ਆਪਾਂ ਨੂੰ ਕਿਸੇ ਪੌੜੀ ਦੀ ਜ਼ਰੂਰਤ ਆ। ਤੇ ਬਹੁਤ ਹੀ ਸੌਖਾ ਤਰੀਕਾ ਆ ਜੀ ਛੱਤ ਸਾਫ਼ ਕਰਨ ਦਾ। ਤੇ ਆਪਾਂ ਤੁਹਾਨੂੰ ਛੱਤ ਵੀ ਦਿਖਾਉਂਦੇ ਆ ਤੇ ਜਿਹੜੀ ਆਪਾਂ ਨੇ ਸਾਫ਼ ਕੀਤੀ ਆ। ਤੇ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਵਧੀਆ ਵਧੀਆ ਦੇਖਣ ਲਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਦੇਖੋ ਜੀ, ਆਪਣੇ ਘਰੇ ਨਾ ਜਦੋਂ ਇਹ ਚੀਜ਼ਾਂ ਹੁੰਦੀਆਂ ਨੇ, ਆਪਾਂ ਇਹਨਾਂ ਨੂੰ ਵੀ ਕਰ ਕਰਕੇ ਸਿੱਟ ਦਿੰਦੇ ਹਾਂ ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਸਿੱਟਿਆ ਨਾ ਕਰੋ। ਇਹ ਚੀਜ਼ਾਂ ਤੋਂ ਤੁਸੀਂ ਬਹੁਤ ਹੀ ਇਸਤੇਮਾਲ ਕਰ ਸਕਦੇ ਹੋ, ਬਹੁਤ ਵੀ ਕੰਮ ਲੈ ਸਕਦੇ ਹੋ। ਜੀ ਉੱਪਰਲੀ ਛੱਤ ਤਾਂ ਦਿੱਤੀ ਸੀਗੀ ਸਾਫ਼ ਕਰ, ਤੇ ਹੁਣ ਆਪਾਂ ਨੇ ਸੋਚਿਆ ਵੀ ਚਲੋ ਆਪਾਂ ਕੰਧਾਂ 'ਤੇ ਫੇਰ ਦਿੰਦੇ ਹਾਂ।
ਤੇ ਆਪਾਂ ਨੂੰ ਕੰਧਾਂ ਦੇ ਉੱਤੇ ਵੈਸੇ ਆਪਣਾ ਝਾੜੂ ਵੀ ਨਹੀਂ ਜਾਂਦਾ ਹੈਗਾ, ਇੰਨਾ ਲੰਮਾ ਝਾੜੂ ਨਹੀਂ ਹੁੰਦਾ। ਤੇ ਦੇਖੋ ਜੀ, ਤੁਸੀਂ ਆਸਾਨ ਤਰੀਕੇ ਦੇ ਨਾਲ ਇੱਕਣ ਜੋ ਵੀ ਆਪਣੇ ਘਰੇ ਕੰਬਲ ਪੁਰਾਣੇ ਪਏ ਹੁੰਦੇ ਆ, ਉਹ ਕੰਬਲ ਦੇ ਨਾਲ ਬਹੁਤ ਵਧੀਆ ਕਲੀਨਿੰਗ ਹੁੰਦੀ ਹੈ ਜੀ। ਜੇ ਆਪਾਂ ਹੋਰ ਕੱਪੜਾ ਪਾਵਾਂਗੇ ਤੇ ਉਹਦੇ ਨਾਲ ਇੰਨੀ ਵਧੀਆ ਨਹੀਂ ਹੋਣੀ ਹੈਗੀ। ਤੇ ਤੁਸੀਂ ਇਹ ਗੱਲ ਦਾ ਧਿਆਨ ਜ਼ਰੂਰ ਰੱਖਿਓ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ। ਤੇ ਤੁਸੀਂ ਜੀ ਖਿੜਕੀਆਂ ਵੀ ਬਹੁਤ ਆਸਾਨੀ ਦੇ ਨਾਲ ਸਾਫ਼ ਕਰ ਸਕਦੇ ਹੋ। ਜਿਹੜੇ ਆਪਣੇ ਘਰ ਦੇ ਵਿੱਚ ਉਹ ਵੱਡੇ ਵੱਡੇ ਸੀਸੇ ਲੱਗੇ ਹੁੰਦੇ ਨੇ ਖਿੜਕੀਆਂ ਨੂੰ, ਉਹਨਾਂ ਤੇ ਆਪਣਾ ਹੱਥ ਨਹੀਂ ਜਾਂਦਾ ਹੈਗਾ। ਦੇਖੋ ਜੀ, ਆਪਣੀ ਛੱਤ ਬਿਲਕੁਲ ਹੀ ਕਲੀਨ ਹੋ ਗਈ, ਜਿਹੜਾ ਕਾਲਾਪਨ ਸੀ ਸਾਰਾ ਹੀ ਦੂਰ ਹੋ ਗਿਆ ਬਹੁਤ ਹੀ ਸੌਖੇ ਤਰੀਕੇ ਨਾਲ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।